ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਕਹਾਣੀ ਹੈ ਇੱਕ ਗਲਾਸ। ਜਦ ਸਿਕੰਦਰ ਭਾਰਤ ਆਇਆ ਤਾਂ ਉਸ ਦੀ ਮੁਲਾਕਾਤ ਇੱਕ ਫਕੀਰ ਨਾਲ ਹੋਈ। ਸਿਕੰਦਰ ਨੂੰ ਦੇਖ ਕੇ ਫਕੀਰ ਹੱਸਣ ਲੱਗਾ। ਇਸ 'ਤੇ ਸਿਕੰਦਰ ਨੇ ਸੋਚਿਆ, ਇਹ ਤਾਂ ਮੇਰਾ ਅਪਮਾਨ ਹੈ। ਸਿਕੰਦਰ ਬੋਲਿਆ, ਜਾਂ ਤਾਂ ਤੁਸੀਂ ਮੈਨੂੰ ਜਾਣਦੇ ਨਹੀਂ ਜਾਂ ਫਿਰ ਤੇਰੀ ਮੌਤ ਆਈ ਹੈ। ਇਸ 'ਤੇ ਫਕੀਰ ਹੋਰ ਜ਼ੋਰ ਨਾਲ ਹੱਸਿਆ। ਉਸ ਨੇ ਸਿਕੰਦਰ ਨੂੰ ਕਿਹਾ, ਮੈਨੂੰ ਤਾਂ ਤੁਹਾਡੇ ਵਿੱਚ ਕੋਈ ਮਹਾਨਤਾ ਨਜ਼ਰ ਨਹੀਂ ਆਉਂਦੀ। ਮੈਂ ਤਾਂ ਤੁਹਾਨੂੰ ਦੀਨ ਤੇ ਦਰਿੰਦਾ ਸਮਝਦਾ ਹਾਂ। ਸਿਕੰਦਰ ਬੋਲਿਆ, ਪਾਗਲ ਹੋ ਗਏ ਹੋ, ਮੈਂ ਤਾਂ ਸਾਰੀ ਦੁਨੀਆ ਜਿੱਤ ਲਈ ਹੈ। ਉਸ ਫਕੀਰ ਨੇ ਕਿਹਾ, ਅਜਿਹਾ ਕੁਝ ਨਹੀਂ ਹੈ। ਤੁਸੀਂ ਅਜੇ ਵੀ ਇੱਕ ਸਧਾਰਨ ਆਦਮੀ ਹੋ, ਫਿਰ ਵੀ ਕਹਿੰਦੇ ਹੋ ਕਿ ਮੈਂ ਤਾਂ ਇੱਕ ਗੱਲ ਪੁੱਛਦਾ ਹਾਂ। ਮੰਨ ਲਓ ਤੁਸੀਂ ਕਿਸੇ ਰੇਗਿਸਤਾਨ ਵਿੱਚ ਫਸ ਗਏ ਹੋ ਅਤੇ ਦੂਰ-ਦੂਰ ਤੱਕ ਤੁਹਾਡੇ ਪਾਸ ਪਾਣੀ ਨਹੀਂ ਹੈ। ਕੋਈ ਹਰਿਆਲੀ ਵੀ ਨਹੀਂ ਨਜ਼ਰ ਆਉਂਦੀ। ਤੁਹਾਨੂੰ ਪਿਆਸ ਵੀ ਬਹੁਤ ਜ਼ੋਰ ਦੀ ਲੱਗੀ ਹੈ। ਪਾਣੀ ਦੀ ਖੋਜ ਕਿੱਥੋਂ ਕਰੋਗੇ? ਤਾਂ ਤੁਸੀਂ ਉਸ ਵਕਤ ਇੱਕ ਗਲਾਸ ਪਾਣੀ ਦੇ ਬਦਲੇ ਕੀ ਦਿਓਗੇ? ਤਾਂ ਸਿਕੰਦਰ ਬੋਲਿਆ, ਮੈਂ ਆਪਣਾ ਅੱਧਾ ਰਾਜ ਦੇ ਦੇਵਾਂਗਾ। ਇਸ 'ਤੇ ਫਕੀਰ ਨੇ ਕਿਹਾ, ਜੇ ਮੈਂ ਅੱਧੇ ਰਾਜ 'ਤੇ ਨਾ ਮੰਨਾਂ ਤਾਂ? ਫਿਰ ਸਿਕੰਦਰ ਕੁਝ ਸੋਚ ਕੇ ਬੋਲਿਆ, ਇੱਕ ਗਲਾਸ ਪਾਣੀ ਅਤੇ ਤੁਸੀਂ ਇਸੇ। ਸਿਕੰਦਰ ਨੇ ਕਿਹਾ, ਇੰਨੀ ਬੁਰੀ ਹਾਲਤ ਵਿੱਚ ਤਾਂ ਮੈਂ ਆਪਣਾ ਸਾਰਾ ਰਾਜ ਦੇ ਦਿਆਂਗਾ। ਫਕੀਰ ਫਿਰ ਹੱਸਣ ਲੱਗਾ ਤੇ ਬੋਲਿਆ, ਤੇਰੇ ਰਾਜ ਦਾ ਕੀ ਮੁੱਲ ਹੈ? ਬਸ ਇੱਕ ਗਲਾਸ ਪਾਣੀ। ਤੇ ਤੁਸੀਂ ਇਸੇ ਘਮੰਡ ਵਿੱਚ ਚੂਰ ਹੋ ਜਾ ਰਹੇ ਹੋ। ਇਸ ਤਰ੍ਹਾਂ ਸਿਕੰਦਰ ਦਾ ਮਾਣ ਤੇ ਹੰਕਾਰ ਮਿੱਟੀ ਵਿੱਚ ਮਿਲ ਗਿਆ। ਸਿਕੰਦਰ ਨੇ ਫਕੀਰ ਤੋਂ ਅਸ਼ੀਰਵਾਦ ਲਿਆ ਤੇ ਅੱਗੇ ਵਧ ਗਿਆ। ਸਾਨੂੰ ਵੀ ਹੰਕਾਰ ਤੋਂ ਬਚੇ ਰਹਿਣਾ ਚਾਹੀਦਾ ਅਤੇ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਅਤੇ ਉਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ। ਧੰਨਵਾਦ।